ਅੱਜ ਪਿੰਡ ਬੁਰਜ ਮਸਤਾ ਦੇ ਬਾਰੇ ਸਾਨੂੰ ਇਤਲਾਹ ਆਈ ਸੀ ਕਿ ਇੱਕ ਘਰ ਦੇ ਵਿੱਚ ਬਲਾਸਟ ਹੋਣ ਕਰਕੇ ਅੱਗ ਲੱਗੀ ਹੈ, ਜਿਸ ਤੇ ਥਾਣਾ ਸਦਰ ਫਰੀਦਕੋਟ ਦੀ ਸਾਡੀ ਪੁਲਿਸ ਪਾਰਟੀ ਮੌਕਾ ਪਰ ਪੁੱਜ ਗਈ। ਮੌਕਾ ਤੇ ਪੁੱਜ ਕੇ ਅਸੀਂ ਫਾਇਰ ਬ੍ਰਿਗੇਡ ਨੂੰ ਬੁਲਾ ਕੇ ਅੱਗ ਤੇ ਕਾਬੂ ਪਾਇਆ ਔਰ ਮੁੱਢਲੀ ਜਾਣਕਾਰੀ ਤੋਂ ਇਹੀ ਗੱਲ ਸਾਹਮਣੇ ਆਈ ਕਿ ਘਰ ਦੇ ਵਿੱਚ ਇੱਕ ਔਰਤ ਵੀਰਪਾਲ ਕੌਰ ਮੌਜੂਦ ਸੀ, ਜਿਹੜੀ ਕਿ ਜਦੋਂ ਚਾਹ ਬਣਾ ਰਹੀ ਸੀ ਚੁੱਲ੍ਹੇ ਤੇ, ਗੈਸ ਚੁੱਲ੍ਹੇ ਤੇ, ਤੇ ਸਿਲੰਡਰ ਦਾ ਨੂੰ ਅਚਾਨਕ ਅੱਗ ਲੱਗ ਗਈ ਤੇ ਉਹ ਬਲਾਸਟ ਹੋ ਗਿਆ, ਜਿਸ ਕਰਕੇ ਘਰ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਛੱਤ ਵਗੈਰਾ ਘਰ ਦੀ ਉੱਡ ਗਈ ਹੈ ਔਰ ਹੋਰ ਜਿਹੜਾ ਸੀ ਉਹਨਾਂ ਦਾ ਮਾਲੀ ਨੁਕਸਾਨ, ਮੋਟਰਸਾਈਕਲ, ਫਰਿੱਜ, ਜੋ ਵੀ ਸੀ ਸਮਾਨ ਸੜ ਕੇ ਸੁਆਹ ਹੋ ਗਿਆ ਹੈ।
ਕਿੱਦਾਂ ਦੀ ਕਾਰਵਾਈ?
ਕਾਰਵਾਈ ਅਜੇ ਪਰਿਵਾਰਕ ਵੱਲੋਂ ਸਾਨੂੰ ਅਜੇ ਕੋਈ ਦਰਖਾਸਤ ਨਹੀਂ, ਬਟ ਮੁੱਢਲੀ ਤਾਂ ਨੁਕਸਾਨ ਹੈ, ਜਾਨੀ ਨੁਕਸਾਨ ਤੋਂ ਬਚਾਅ ਹੈ, ਮਾਲੀ ਨੁਕਸਾਨ ਜ਼ਿਆਦਾ ਹੈ।
Thank you.
Sat Sri ਅਕਾਲ ਜੀ। ਬਹੁਤ ਮੰਦਭਾਗੀ ਘਟਨਾ ਹੋਈ ਹੈ। ਅੱਜ ਸਵੇਰੇ ਅਚਾਨਕ ਸਲੰਡਰ ਫਟਣ ਦੇ ਨਾਲ ਘਰ ਨੂੰ ਅੱਗ ਲੱਗੀ ਹੈ। ਘਰ ਦਾ ਸਾਰਾ ਸਮਾਨ ਸੜ ਕੇ ਜਿਹੜਾ ਤਬਾਹ ਹੋ ਗਿਆ। ਮਕਾਨ ਦੀਆਂ ਛੱਤਾਂ ਡਿੱਗ ਪਈਆਂ। ਜੋ ਵੀ ਜਿੰਨਾ ਵੀ ਘਰ ਦੇ ਅੰਦਰ ਸਮਾਨ ਸੀਗਾ, ਉਹ ਸਾਰਾ ਉਹ ਸੜ ਗਿਆ, ਜਿਹ ਚੋਂ ਘਰ ਦਾ ਜ਼ਰੂਰੀ ਸਮਾਨ, ਆਪਣਾ ਬਿਸਤਰੇ ਜੋ ਵੀ ਸੀ, ਸਾਰੇ ਦਾ ਸਾਰਾ ਸਮਾਨ ਸੜ ਗਿਆ ਔਰ ਬਹੁਤ ਮੰਦਭਾਗੀ ਘਟਨਾ ਤੇ ਸਰਕਾਰ ਪਰਿਵਾਰ ਦੇ ਨਾਲ ਹੈ ਪੂਰਨ ਰੂਪ ਦੇ ਵਿੱਚ। ਜਿੱਥੇ ਜਿੱਥੇ ਵੀ ਸਾਡੀ ਲੋੜ ਹੋਊਗੀ, ਸਰਕਾਰ ਦੇ ਜੋ ਵੀ ਮਦਦ ਕਰ ਸਕਦੇ ਹਾਂ, ਉਹ ਪੂਰਾ ਤਨਦੇਹੀ ਨਾਲ ਕਰਾਂਗੇ ਔਰ ਜਿਹੜਾ ਪੀੜਤ ਪਰਿਵਾਰ ਉਹਦੀ ਮਦਦ ਕਰਾਂਗੇ।
ਅੱਜ ਪਿੰਡ ਬੁਰਜ ਮਸਤਾ ਦੇ ਬਾਰੇ ਸਾਨੂੰ ਇਤਲਾਹ ਆਈ ਸੀ ਕਿ ਇੱਕ ਘਰ ਦੇ ਵਿੱਚ ਬਲਾਸਟ ਹੋਣ ਕਰਕੇ ਅੱਗ ਲੱਗੀ ਹੈ, ਜਿਸ ਤੇ ਥਾਣਾ ਸਦਰ ਫਰੀਦਕੋਟ ਦੀ ਸਾਡੀ ਪੁਲਿਸ ਪਾਰਟੀ ਮੌਕਾ ਪਰ ਪੁੱਜ ਗਈ। ਮੌਕਾ ਤੇ ਪੁੱਜ ਕੇ ਅਸੀਂ ਫਾਇਰ ਬ੍ਰਿਗੇਡ ਨੂੰ ਬੁਲਾ ਕੇ ਅੱਗ ਤੇ ਕਾਬੂ ਪਾਇਆ ਔਰ ਮੁੱਢਲੀ ਜਾਣਕਾਰੀ ਤੋਂ ਇਹੀ ਗੱਲ ਸਾਹਮਣੇ ਆਈ ਕਿ ਘਰ ਦੇ ਵਿੱਚ ਇੱਕ ਔਰਤ ਵੀਰਪਾਲ ਕੌਰ ਮੌਜੂਦ ਸੀ, ਜਿਹੜੀ ਕਿ ਜਦੋਂ ਚਾਹ ਬਣਾ ਰਹੀ ਸੀ ਚੁੱਲ੍ਹੇ ਤੇ, ਗੈਸ ਚੁੱਲ੍ਹੇ ਤੇ, ਤੇ ਸਿਲੰਡਰ ਦਾ ਨੂੰ ਅਚਾਨਕ ਅੱਗ ਲੱਗ ਗਈ ਤੇ ਉਹ ਬਲਾਸਟ ਹੋ ਗਿਆ, ਜਿਸ ਕਰਕੇ ਘਰ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਛੱਤ ਵਗੈਰਾ ਘਰ ਦੀ ਉੱਡ ਗਈ ਹੈ ਔਰ ਹੋਰ ਜਿਹੜਾ ਸੀ ਉਹਨਾਂ ਦਾ ਮਾਲੀ ਨੁਕਸਾਨ, ਮੋਟਰਸਾਈਕਲ, ਫਰਿੱਜ, ਜੋ ਵੀ ਸੀ ਸਮਾਨ ਸੜ ਕੇ ਸੁਆਹ ਹੋ ਗਿਆ ਹੈ।
ਕਿੱਦਾਂ ਦੀ ਕਾਰਵਾਈ?
ਕਾਰਵਾਈ ਅਜੇ ਪਰਿਵਾਰਕ ਵੱਲੋਂ ਸਾਨੂੰ ਅਜੇ ਕੋਈ ਦਰਖਾਸਤ ਨਹੀਂ, ਬਟ ਮੁੱਢਲੀ ਤਾਂ ਨੁਕਸਾਨ ਹੈ, ਜਾਨੀ ਨੁਕਸਾਨ ਤੋਂ ਬਚਾਅ ਹੈ, ਮਾਲੀ ਨੁਕਸਾਨ ਜ਼ਿਆਦਾ ਹੈ।
Thank you.
Sat Sri ਅਕਾਲ ਜੀ। ਬਹੁਤ ਮੰਦਭਾਗੀ ਘਟਨਾ ਹੋਈ ਹੈ। ਅੱਜ ਸਵੇਰੇ ਅਚਾਨਕ ਸਲੰਡਰ ਫਟਣ ਦੇ ਨਾਲ ਘਰ ਨੂੰ ਅੱਗ ਲੱਗੀ ਹੈ। ਘਰ ਦਾ ਸਾਰਾ ਸਮਾਨ ਸੜ ਕੇ ਜਿਹੜਾ ਤਬਾਹ ਹੋ ਗਿਆ। ਮਕਾਨ ਦੀਆਂ ਛੱਤਾਂ ਡਿੱਗ ਪਈਆਂ। ਜੋ ਵੀ ਜਿੰਨਾ ਵੀ ਘਰ ਦੇ ਅੰਦਰ ਸਮਾਨ ਸੀਗਾ, ਉਹ ਸਾਰਾ ਉਹ ਸੜ ਗਿਆ, ਜਿਹ ਚੋਂ ਘਰ ਦਾ ਜ਼ਰੂਰੀ ਸਮਾਨ, ਆਪਣਾ ਬਿਸਤਰੇ ਜੋ ਵੀ ਸੀ, ਸਾਰੇ ਦਾ ਸਾਰਾ ਸਮਾਨ ਸੜ ਗਿਆ ਔਰ ਬਹੁਤ ਮੰਦਭਾਗੀ ਘਟਨਾ ਤੇ ਸਰਕਾਰ ਪਰਿਵਾਰ ਦੇ ਨਾਲ ਹੈ ਪੂਰਨ ਰੂਪ ਦੇ ਵਿੱਚ। ਜਿੱਥੇ ਜਿੱਥੇ ਵੀ ਸਾਡੀ ਲੋੜ ਹੋਊਗੀ, ਸਰਕਾਰ ਦੇ ਜੋ ਵੀ ਮਦਦ ਕਰ ਸਕਦੇ ਹਾਂ, ਉਹ ਪੂਰਾ ਤਨਦੇਹੀ ਨਾਲ ਕਰਾਂਗੇ ਔਰ ਜਿਹੜਾ ਪੀੜਤ ਪਰਿਵਾਰ ਉਹਦੀ ਮਦਦ ਕਰਾਂਗੇ।